ਇੱਕ ਬਿਆਨ ਆਉਣਾ ਵੀ 50 ਬੰਬ ਪੰਜਾਬ ਦੇ ਵਿੱਚ ਆਏ ਨੇ, ਜਿਹਦੇ ਵਿੱਚੋਂ 18 ਬੰਬ ਚੱਲ ਗਏ ਤੇ 32 ਬੰਬ ਅਜੇ ਪਏ ਨੇ। ਇਹ ਬੰਬ ਕੋਈ ਸੇਬ ਤਾਂ ਨਹੀਂ ਨਾ ਵੀ ਜਿਹੜੇ 50 ਸੇਬ ਆ ਗਏ ਤਾਂ ਕੋਈ ਚੱਲ ਕੋਈ ਨਹੀਂ ਖਾ ਲਾਂਗੇ। ਇਹ 50 ਬੰਬ ਤਾਂ ਇੱਕ ਬਹੁਤ ਵੱਡੀ ਗੱਲ ਆ। ਇਹ ਇੱਕ ਚਿੰਤਾ ਦਾ ਵਿਸ਼ਾ ਤੇ ਮੈਂ ਸਮਝਦਾ ਵੀ ਐਡੇ ਵੱਡੇ ਲੀਡਰ ਵਾਸਤੇ ਇਹ ਗੱਲ ਕਹਿਣੀ, ਜਿੰਨੀ ਵੀ ਨਿੰਦਿਆ ਹੋ ਸਕੇ ਉਨੀ ਥੋੜ੍ਹੀ ਹੈ। ਉੱਦਾਂ ਹੀ ਜਿਵੇਂ ਕਹਿ ਲਓ ਵੀ ਫਰੂਡੀ ਮਾਰ ਬੈਠੇ ਤੇ ਉਹ ਕੰਮ ਹੋ ਗਿਆ ਗਲਤ। ਜੇ ਅਗਰ ਸੱਚਾਈ ਹੈ ਵੀ ਉਹਨਾਂ ਨੇ ਕੋਈ ਤੱਥਾਂ ਦੇ ਆਧਾਰ ਤੇ, ਜਿਵੇਂ ਉਹਨਾਂ ਨੇ ਕਿਹਾ ਵੀ ਮੈਂ ਜਿਹੜੇ ਨੇ ਆਪਣੇ ਸੋਰਸ ਨਹੀਂ ਦੱਸ ਸਕਦਾ, ਬਹੁਤ ਵੱਡੀ ਕਾਰਵਾਈ ਹੋਊਗੀ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਦਾਇਰਾ ਹੈ ਤਾਂ ਉਹ ਦੱਸਣਗੇ ਵੀ ਕੀ ਕੀ ਕਾਰਵਾਈ ਬਣਦੀ ਹੈ, ਪਰ ਕਾਰਵਾਈ ਜ਼ਰੂਰ ਵੱਡੀ ਹੋਊਗੀ ਕਿਉਂਕਿ ਕੰਮ ਬਹੁਤ ਵੱਡਾ ਜੀ। ਇਹਨਾਂ ਨੇ ਕੀ ਕਹਿਣਾ ਤਾਂ ਅੰਦਰ ਖਾਤੇ ਖੁਸ਼ ਹੋਣਗੇ ਵੀ ਚੱਲ ਇਹਦੀ ਕੁਰਸੀ ਜਾਊਗੀ ਤਾਂ ਹੁਣ ਕੋਈ ਹੋਰ ਲੀਡਰ ਓਪੋਜੀਸ਼ਨ ਬਣੂ, ਮੈਂ ਬਣੂ, ਤੂੰ ਬਣੂ। ਇਹਨਾਂ ਨੇ ਤਾਂ ਦੌੜ ਸ਼ੁਰੂ ਵੀ ਕਰਤੀ ਹੁਣ।
ਨਸ਼ਾ ਭਜਾਓ ਮੁਹਿੰਮ ਜਿਹੜੀ ਮਾਨ ਸਾਹਿਬ ਵੱਲੋਂ ਚਲਾਈ ਗਈ ਹੈ, ਉਸ ਦੇ ਤਹਿਤ ਲੋਕ ਕਹਿੰਦੇ ਕਿ ਮਾਨ ਸਾਹਿਬ ਵੱਲੋਂ ਛੋਟੀਆਂ ਮੱਛੀਆਂ ਨੂੰ ਫੜਿਆ ਜਾਂਦਾ, ਜਿਹੜੀ ਵੱਡੀਆਂ ਮੱਛੀਆਂ ਉਹਨਾਂ ਨੂੰ ਤਾਂ ਫੜਿਆ ਨਹੀਂ ਜਾਂਦਾ।
ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਚੱਕ ਕੇ ਸਹੁੰ ਖਾਧੀ ਵੀ ਮੈਂ 3 ਹਫ਼ਤੇ 'ਚ ਨਸ਼ਾ ਬੰਦ ਕਰੂੰ, ਜਮਾਂ ਡੱਕਾ ਨਹੀਂ ਤੋੜਿਆ। ਉਹ ਸਹੁੰ ਦਾ ਖਜ਼ਾਨਾ ਅੱਜ ਵੀ ਉਹ ਭੁਗਤਦੇ ਫਿਰਦੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਬੀਤੇ ਦਿਨੀ ਇੱਕ ਇੰਟਰਵਿਊ ਦੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਆਪਣੇ ਹੀ ਬਿਆਨਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਫਸ ਜਾਂਦੇ ਨੇ ਤੇ ਹੁਣ ਅੱਜ ਕੱਲ੍ਹ ਚਰਚਾਵਾਂ ਦੇ ਵਿੱਚ ਨੇ। ਉਹਨਾਂ ਦੇ ਬਿਆਨ ਦੇ ਤਹਿਤ ਹੀ ਅਸੀਂ ਗੱਲਬਾਤ ਕਰਨ ਪੁੱਜੇ ਹਾਂ। ਸਾਡੇ ਨਾਲ ਮੌਜੂਦ ਨੇ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਦੇ ਇਸ ਬਿਆਨ?
ਬਾਜਵਾ ਜੀ ਦੇ ਬਿਆਨ ਦਾ ਜਿਹੜੇ ਹੈ ਪੰਜਾਬ ਵਾਸਤੇ ਬਹੁਤ ਗੰਭੀਰ ਹੈ। ਇਹ ਅਜਿਹੇ ਵੱਡੇ ਲੀਡਰ ਜਿਹਨੇ ਪੰਜਾਬ ਦੀ ਪ੍ਰਧਾਨਗੀ ਕਰੀ ਹੋਵੇ, ਇਸ ਵੇਲੇ ਵੀ ਮੁੱਖ ਮੰਤਰੀ ਸਾਹਿਬ ਤੋਂ ਦੂਜਾ ਅਹੁਦਾ ਹੁੰਦਾ ਲੀਡਰ ਆਫ ਆਪੋਜੀਸ਼ਨ ਦਾ, ਉਹਦੇ ਤੇ ਬਿਰਾਜਮਾਨ ਨੇ। ਉਹ ਅਜਿਹੇ ਲੀਡਰ ਦਾ ਇੱਕ ਬਿਆਨ ਆਉਣਾ ਵੀ 50 ਬੰਬ ਪੰਜਾਬ ਦੇ ਵਿੱਚ ਆਏ ਨੇ, ਜਿਹਦੇ ਵਿੱਚੋਂ 18 ਬੰਬ ਚੱਲ ਗਏ ਤੇ 32 ਬੰਬ ਅਜੇ ਪਏ ਨੇ। ਮੈਂ ਸਮਝਦਾ ਵੀ ਕਿਤੇ ਨਾ ਕਿਤੇ ਹਰੇਕ ਵਰਗ, ਚਾਹੇ ਵਪਾਰੀ ਹੋਵੇ, ਚਾਹੇ ਕੋਈ ਵੀ ਟ੍ਰੇਡ ਦਾ ਬੰਦਾ, ਕਿਸੇ ਵੀ ਕੰਮ ਦਾ, ਉਹਨਾਂ ਦੇ ਮਨ ਤੇ ਕਿਤੇ ਨਾ ਕਿਤੇ ਮੱਥੇ ਤੇ ਚਿੰਤਾ ਆ ਗਈ ਬਈ ਪੰਜਾਬ ਕਿਤੇ ਫੇਰ ਅੱਤਵਾਦ ਦੀ ਹਨੇਰੀ 'ਚ ਨਾ ਡਿੱਗ ਪਏ, ਕਿਉਂਕਿ ਪੰਜਾਬ ਨੇ ਲੰਬਾ ਸਮਾਂ ਜਿਹੜਾ ਅੱਤਵਾਦ ਹੰਢਾਇਆ, 35,000 ਦੇ ਕਰੀਬ ਲੋਕਾਂ ਨੂੰ ਬੱਸਾਂ 'ਚੋਂ ਲਾਹ ਲਾਹ ਕੇ ਮਾਰਤਾ। ਛੋਟੀ ਛੋਟੀ ਉਮਰ ਦੇ ਮੁੰਡੇ ਜਿਹੜੇ ਉਹ ਵੀ ਮੁਕਾਬਲਿਆਂ ਦੇ ਵਿੱਚ ਵੀ ਮਰ ਗਏ, ਕਿਸੇ ਨੇ ਪੁਲਿਸ ਨਾਲ ਮੁਕਾਬਲਾ ਹੋ ਗਿਆ ਜਾਂ ਕਿਸੇ ਨੂੰ ਅੱਤਵਾਦੀਆਂ ਦੇ ਨਾਂ ਤੇ ਲੋਕ ਦੁਸ਼ਮਣੀਆਂ ਕੱਢ ਗਏ। ਉਹ ਸੰਤਾਪ ਪੰਜਾਬ ਨੇ ਹੰਢਾਇਆ। ਜਦੋਂ ਅਜਿਹੀ ਖਬਰ ਲੱਗਣੀ ਵੀ 50 ਬੰਬ ਆਏ ਨੇ, ਤਾਂ ਮੈਂ ਸਮਝਦਾ ਵੀ ਇਹ ਬੰਬ ਕੋਈ ਸੇਬ ਤਾਂ ਨਹੀਂ ਨਾ ਵੀ ਜਿਹੜੇ 50 ਸੇਬ ਆ ਗਏ ਤਾਂ ਕੋਈ ਚੱਲ ਕੋਈ ਨਹੀਂ ਖਾ ਲਾਂਗੇ। ਇਹ 50 ਬੰਬ ਤਾਂ ਇੱਕ ਬਹੁਤ ਵੱਡੀ ਗੱਲ ਆ। ਇਹ ਇੱਕ ਚਿੰਤਾ ਦਾ ਵਿਸ਼ਾ ਤੇ ਮੈਂ ਸਮਝਦਾ ਵੀ ਐਡੇ ਵੱਡੇ ਲੀਡਰ ਵਾਸਤੇ ਇਹ ਗੱਲ ਕਹਿਣੀ, ਜਿੰਨੀ ਵੀ ਨਿੰਦਿਆ ਹੋ ਸਕੇ ਉਨੀ ਥੋੜ੍ਹੀ ਹੈ ਜੀ।
ਕੀ ਲੱਗਦਾ ਸਰ, ਜਿਹੜਾ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਇੰਟਰਵਿਊ ਦੇ ਦੌਰਾਨ ਇਹ ਬਿਆਨ ਦਿੱਤਾ ਹੈ, ਇਹ ਸਹਿਜ ਸੁਭਾਅ ਬੋਲਿਆ ਹੋਇਆ ਕਿ ਪ੍ਰੀ ਪਲਾਨਡ ਹੈ?
ਮੈਨੂੰ ਤਾਂ ਲੱਗਦਾ ਵੀ ਉਦਾਂ ਹੀ ਜਿਵੇਂ ਕਹਿ ਲਓ ਵੀ ਫਰੂਡੀ ਮਾਰ ਬੈਠੇ ਤੇ ਉਹ ਕੰਮ ਹੋ ਗਿਆ ਗਲਤ। ਜੇ ਅਗਰ ਸੱਚਾਈ ਹੈ ਵੀ ਉਹਨਾਂ ਨੇ ਕੋਈ ਤੱਥਾਂ ਦੇ ਆਧਾਰ ਤੇ, ਜਿਵੇਂ ਉਹਨਾਂ ਨੇ ਕਿਹਾ ਵੀ ਮੈਂ ਜਿਹੜੇ ਨੇ ਆਪਣੇ ਸੋਰਸ ਨਹੀਂ ਦੱਸ ਸਕਦਾ, ਫਿਰ ਇਹ ਵਾਕਈ ਗੰਭੀਰ ਵਿਸ਼ਾ। ਤੇ ਅੱਜ ਹੁਣੇ ਮੈਨੂੰ ਇੱਥੇ ਪੱਤਰਕਾਰ ਭਾਈਚਾਰੇ ਤੋਂ ਵੀ ਪਤਾ ਲੱਗਿਆ ਵੀ 2:30 ਵਜੇ ਦੇ ਕਰੀਬ ਉਹ ਪੇਸ਼ ਵੀ ਹੋ ਗਿਆ, ਤੇ ਪਰਮਾਤਮਾ ਕਰੇ ਉਹਨਾਂ ਨੂੰ ਸੋਝੀ ਆ ਜੇ, ਉਹ ਦੱਸ ਦੇਣ ਵੀ ਉਹ ਬੰਬ ਕਿੱਥੇ ਪਏ ਨੇ, ਤਾਂ ਕਿ ਉਹਨਾਂ ਨੂੰ ਸਮੇਂ ਰਹਿੰਦੇ ਤੇ ਨਸ਼ਟ ਕਰਿਆ ਜਾਵੇ, ਤਾਂ ਕਿ ਜਿਹੜਾ ਪੰਜਾਬ ਵਿੱਚ ਕੀਮਤੀ ਜਾਨਾਂ ਦਾ ਨੁਕਸਾਨ ਨਾ ਹੋਵੇ, ਕਿਸੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਮਕਾਨ ਮੰਨ ਲਓ ਵੀ ਬੰਬ ਚੱਲਿਆ, ਮਕਾਨ ਉੱਡ ਗਏ, ਸ਼ੋਰੂਮ ਉੱਡ ਗਏ, ਉਹ ਤਾਂ ਫੇਰ ਬਣ ਜਾਣਗੇ, ਜਿਹੜੀ ਕੀਮਤੀ ਜਾਨ ਹੁੰਦੀ ਹੈ ਉਹ ਦੁਬਾਰੇ ਕਦੇ ਬਣਦੀ ਨਹੀਂ।
ਕੀ ਲੱਗਦਾ ਹੁਣ ਜਿਵੇਂ ਪੁੱਛਗਿੱਛ ਦੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਦੇ ਅਗਰ ਉਹਨਾਂ ਦੇ ਉੱਤੇ ਇਹ ਐਲੀਗੇਸ਼ਨ ਸਾਬਿਤ ਹੁੰਦਾ ਤੇ ਕੀ ਅੱਗੋਂ ਕਾਰਵਾਈ ਹੋਏਗੀ?
ਇਹ ਕੋਈ ਛੋਟੀ ਗੱਲ ਤਾਂ ਨਹੀਂ ਹੈ ਬਈ ਬੰਬਾਂ ਦਾ ਕੇਸ ਹੋਵੇ, ਇਹਦੇ ਤਾਂ ਮੈਂ ਸਮਝਦਾ ਵੀ ਬਹੁਤ ਵੱਡੀ ਕਾਰਵਾਈ ਹੋਊਗੀ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਦਾਇਰਾ ਹੈ ਤਾਂ ਉਹ ਦੱਸਣਗੇ ਵੀ ਕੀ ਕੀ ਕਾਰਵਾਈ ਬਣਦੀ ਹੈ, ਪਰ ਕਾਰਵਾਈ ਜ਼ਰੂਰ ਵੱਡੀ ਹੋਊਗੀ ਕਿਉਂਕਿ ਕੰਮ ਬਹੁਤ ਵੱਡਾ ਜੀ।
ਕਾਂਗਰਸ ਪਾਰਟੀ ਸਿੱਧੇ ਤੌਰ ਤੇ ਉਹਨਾਂ ਦੀ ਹਮਾਇਤ ਕਰਦੀ ਹੋਈ ਨਜ਼ਰ ਆ ਰਹੀ ਹੈ, ਤੇ ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਕਾਂਗਰਸ ਦੀ ਹਮਾਇਤ ਦੀ ਗੱਲ ਕਰੀਏ, ਮੈਂ ਵਿਧਾਨ ਸਭਾ ਅੰਦਰ ਦੀ ਗੱਲ ਕਰਾਂ, ਉੱਥੇ ਹੀ ਜਿਵੇਂ 14-15 ਬੈਠੇ ਹੁੰਦੇ ਨੇ, 4-5 ਗਰੁੱਪ ਨੇ। ਕਈ ਵਾਰੀ ਵਿਰੋਧ ਕਰਨਾ ਹੁੰਦਾ ਤਾਂ 3-4 ਬੈਠੇ ਰਹਿੰਦੇ ਨੇ, 2-3 ਬਾਹਰ ਕੰਟੀਨ 'ਚ ਨੂੰ ਨਿਕਲ ਜਾਂਦੇ ਨੇ, 5-4 ਜਣੇ ਇੱਕ ਪਾਸੇ ਖੜ੍ਹ ਜਾਂਦੇ ਨੇ। ਇਹਨਾਂ ਵਿੱਚ ਥਵਾਕ ਤੇ ਏਕਤਾ ਹੈ ਨਹੀਂ। ਇਹਨਾਂ ਨੇ ਕੀ ਕਹਿਣਾ, ਤਾਂ ਅੰਦਰ ਖਾਤੇ ਖੁਸ਼ ਹੋਣਗੇ ਵੀ ਚੱਲ ਇਹਦੀ ਕੁਰਸੀ ਜਾਊਗੀ ਤਾਂ ਹੁਣ ਕੋਈ ਹੋਰ ਲੀਡਰ ਓਪੋਜੀਸ਼ਨ ਬਣੂ, ਮੈਂ ਬਣੂ, ਤੂੰ ਬਣੂ। ਇਹਨਾਂ ਨੇ ਤਾਂ ਦੌੜ ਸ਼ੁਰੂ ਵੀ ਕਰਤੀ ਹੋਣੀ।
ਜੀ, ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਗੱਲ ਕੀਤੀ ਜਾਵੇ ਅਗਰ ਜਿਮਨੀ ਚੋਣਾਂ ਦੀ, ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦਾ ਦਬਦਬਾ ਪਹਿਲੇ ਵਾਂਗੂ ਹੀ ਬਣਿਆ ਰਹੇਗਾ?
2027 ਦੇ ਵਿੱਚ ਜਿਹੜੀ ਸਰਕਾਰ ਹੈ ਉਹ ਦੁਬਾਰਾ ਰਿਪੀਟ ਹੋਊਗੀ, ਕਿਉਂਕਿ ਪਹਿਲੀ ਸਰਕਾਰ ਹੈ ਜਿਹਨੇ ਜੋ ਵਾਅਦੇ ਕਰੇ ਸੀ 90% ਵਾਅਦੇ ਪਹਿਲੇ 3 ਸਾਲ ਦੇ ਵਿੱਚ ਪੂਰੇ ਕਰੇ। ਮੈਂ ਇਦੋਂ ਵੱਧ ਕੇ ਗੱਲ ਕਰਾਂ, ਆਪਣੀ ਲਾਈਨ ਹੋਰ ਵੱਡੀ ਕਰਾਂ, ਇੱਕ ਸਾਲ ਦੇ ਵਿੱਚ, ਪਹਿਲੇ ਸਾਲ ਦੇ ਵਿੱਚ ਵਾਅਦੇ ਪੂਰੇ ਕਰੇ। ਨਹੀਂ ਤਾਂ ਤੁਸੀਂ ਦੇਖਿਆ ਹੋਣਾ ਵੀ ਜਿਹੜੀਆਂ ਸਰਕਾਰਾਂ ਸਰਕਾਰ ਬਣਾਉਂਦੀਆਂ ਨੇ, ਚੋਣਾਂ ਤੋਂ ਪਹਿਲਾਂ ਜੋ ਵੀ ਮੈਨੀਫੈਸਟੋ ਜਾਰੀ ਕਰਦੀਆਂ ਜਾਂ ਵਾਅਦੇ ਕਰਦੀਆਂ, ਉਹਨਾਂ ਨੂੰ 4.5 ਸਾਲ ਤੱਕ ਛੇੜਦੇ ਹੀ ਨਹੀਂ ਸੀ। 4.5 ਸਾਲ ਬਾਅਦ ਹੌਲੀ ਹੌਲੀ ਫਾਈਲਾਂ ਨੂੰ ਤੋਰਦੇ ਸੀ ਤਾਂ ਕਿਤੇ ਟੱਕ ਲਾ ਕੇ ਛੱਡਤਾ, ਕਿਤੇ ਕੋਈ ਝੂਠੇ ਸੱਚੇ ਬਿਆਨ ਦੇ ਕੇ ਮੁੜ ਗਏ। ਵੀ 6 ਮਹੀਨੇ ਪਹਿਲਾਂ ਲੋਕਾਂ ਨੂੰ ਇਹ ਕਹਿਣਾ ਲੈ ਵੀ ਜੋ ਵਾਅਦੇ ਕਰੇ ਸੀ ਪੂਰੇ ਕਰਾਂਗੇ, ਇਹ ਕਹਿ ਕੇ ਵੀ ਆਹ ਵੋਟਾਂ ਇੱਕ ਵਾਰੀ ਸਾਨੂੰ ਫੇਰ ਪਾ ਦਿਓ, ਅਗਲੀ ਸਰਕਾਰ ਆਊ ਤੁਹਾਡੇ ਵਾਅਦੇ ਪੂਰੇ ਕਰਾਂਗੇ। ਪਰ ਨਹੀਂ, ਆਮ ਆਦਮੀ ਪਾਰਟੀ ਨੇ ਬਿਲਕੁਲ ਇਸ ਗੱਲ ਨੂੰ ਝੁਠਲਾਉਂਦੇ ਹੋਏ ਕਿ ਰਵਾਇਤੀ ਪਾਰਟੀਆਂ ਨੇ ਪੰਜਾਬ ਨੂੰ ਲੁੱਟਣ ਤੇ ਕੁੱਟਣ ਤੋਂ ਬਿਨਾਂ ਕੁਝ ਨਹੀਂ ਕਰਿਆ, ਉਹਨਾਂ ਨੇ ਪਹਿਲੇ 2-3 ਸਾਲਾਂ 'ਚ ਵਾਅਦੇ ਪੂਰੇ ਕਰੇ। ਇੱਕੋ ਇੱਕ ਵਾਅਦਾ ਜਿਹੜਾ ਹੈਗਾ ਉਹ ਹੈ ਬੀਬੀਆਂ ਨੂੰ ਜਿਹੜਾ 1100 ਰੁਪਏ ਦੇਣ ਦਾ। ਉਹ ਵੀ ਆਸ ਕਰਦੇ ਹਾਂ ਕਿ ਮਾਨ ਸਾਹਿਬ, ਅਰਵਿੰਦ ਕੇਜਰੀਵਾਲ ਸਾਹਿਬ ਜੋ ਕਹਿੰਦੇ ਆ ਉਹ ਕਰਦੇ ਆ। ਇਹ ਵਾਅਦਾ ਵੀ ਜ਼ਰੂਰ ਜ਼ਰੂਰ ਪੂਰਾ ਕਰਕੇ ਜਿਹੜੀਆਂ ਸਾਡੇ ਸਟੇਟ ਦੀਆਂ ਮਾਤਾਵਾਂ, ਭੈਣਾਂ, ਬੱਚੀਆਂ, ਉਹਨਾਂ ਦੇ ਘਰ ਵਿੱਚ ਵੀ ਖੁਸ਼ੀਆਂ ਲੈ ਕੇ ਆਉਣਗੇ।
ਸਰ, ਪੰਜਾਬ ਵਿੱਚ ਨਸ਼ਾ ਭਜਾਓ ਮੁਹਿੰਮ ਜਿਹੜੀ ਮਾਨ ਸਾਹਿਬ ਵੱਲੋਂ ਚਲਾਈ ਗਈ ਹੈ, ਉਸ ਦੇ ਤਹਿਤ ਲੋਕ ਕਹਿੰਦੇ ਕਿ ਮਾਨ ਸਾਹਿਬ ਵੱਲੋਂ ਛੋਟੀਆਂ ਮੱਛੀਆਂ ਨੂੰ ਫੜਿਆ ਜਾਂਦਾ, ਜਿਹੜੀ ਵੱਡੀਆਂ ਮੱਛੀਆਂ ਉਹਨਾਂ ਨੂੰ ਤਾਂ ਫੜਿਆ ਨਹੀਂ ਜਾਂਦਾ।
ਜਿਹੜਾ ਯੁੱਧ ਨਸ਼ੇ ਵਿਰੁੱਧ, ਮੈਂ ਕਹਿੰਦਾ ਵੀ ਸਮੁੱਚਾ ਪੰਜਾਬ ਆ, ਸੋਸ਼ਲ ਮੀਡੀਆ ਤੇ 5-4% ਬੰਦਿਆਂ ਨੂੰ ਛੱਡ ਦੇ ਤਾਂ ਪਾਰਟੀਆਂ ਨੇ ਹਾਇਰ ਕਰੇ ਹੁੰਦੇ ਨੇ ਜਿਹੜੇ ਹਰੇਕ ਤੇ ਹੀ ਮਾੜਾ ਕਮੈਂਟ ਕਰਨਾ। ਤੁਸੀਂ ਅੱਗੇ ਦੇਖੋ ਵੀ ਲੋਕ ਮਾਨ ਸਾਹਿਬ ਦੀਆਂ ਪੋਸਟਾਂ ਦੇ ਉੱਤੇ ਕਮੈਂਟ ਜਿਹੜੇ ਨੇ ਨੈਗੇਟਿਵ ਕਰਦੇ ਸੀ। ਅੱਜ ਤੁਸੀਂ ਦੇਖੋ 90% ਜਿਹੜੇ ਕਮੈਂਟ ਨੇ ਉਹਨਾਂ ਨੂੰ ਪੋਜ਼ੀਟਿਵ ਆਉਂਦੇ ਨੇ। ਮਾਤਾਵਾਂ, ਭੈਣਾਂ, ਬਜ਼ੁਰਗ ਉਹਨਾਂ ਨੂੰ ਪੰਜਾਬ ਦਾ ਪੁੱਤ ਕਹਿ ਕੇ ਈਵਨ ਸੰਬੋਧਨ ਕਰਦੇ ਨੇ ਕਿ ਇਹਨੇ ਸ਼ੁਕਰ ਹੈ ਮਾਂ ਨੇ ਕੋਈ ਚੰਗਾ ਧੀ ਪੁੱਤ ਜੰਮਿਆ ਜਿਹਨੇ ਪੰਜਾਬ ਦੇ ਲਈ ਹਾਦਾ ਨਾਦਾ ਮਾਰਿਆ। ਤੁਹਾਨੂੰ ਪਤਾ ਵੀ ਹਰੇਕ ਘਰ ਦੇ ਵਿੱਚ ਆ ਚੋਣਾਂ ਦੌਰਾਨ ਡੋਰ ਟੂ ਡੋਰ ਕਰਨ ਦਾ ਮੌਕਾ ਮਿਲਦਾ ਸੀ, ਚਾਹੇ ਕੌਂਸਲ ਦੀ ਗੱਲ ਕਰਾਂ, ਚਾਹੇ ਮੈਂ ਆਪਦੀ ਚੋਣ ਦੀ ਗੱਲ ਕਰਾਂ। ਛੋਟੇ ਛੋਟੇ ਮੁੰਡੇ ਕੁੜੀਆਂ ਦੇ ਘਰਾਂ ਦੇ ਵਿੱਚ ਜਦੋਂ ਆਪਾਂ ਮਰਨ ਤੋਂ ਉਪਰੰਤ ਆਪਣੇ ਪੁਰਾਣੀ ਦੀ ਫੋਟੋ ਲਾ ਦਿੰਦੇ ਹਾਂ, 20-20, 22-22 ਸਾਲ ਦੇ ਮੁੰਡਿਆਂ ਕੁੜੀਆਂ ਦੇ ਫੁੱਲਾਂ ਦੀਆਂ ਮਾਲਾਂ ਪਾਈਆਂ ਹੋਈਆਂ ਨੇ, ਤਾਂ ਪੁੱਛਣਾ ਕਿਵੇਂ ਹੋ ਗਿਆ ਛੋਟੀ ਉਮਰ 'ਚ ਜੀ? ਨਸ਼ੇ ਦਾ ਦੈਂਤ ਜਿਹੜਾ ਇਹਨੂੰ ਖਾ ਗਿਆ। ਉਹਨੂੰ ਠੱਲ੍ਹ ਪਾਉਣ ਦਾ ਕਿਸੇ ਨੇ ਯਤਨ ਨਹੀਂ ਕਰਿਆ। I am not going to condemn any party or any region. Captain Amarinder Singh ਨੇ ਗੁਟਕਾ ਚੱਕ ਕੇ ਸਹੁੰ ਖਾਧੀ ਵੀ ਮੈਂ 3 ਹਫ਼ਤੇ 'ਚ ਨਸ਼ਾ ਬੰਦ ਕਰੂੰ, ਜਮਾਂ ਡੱਕਾ ਨਹੀਂ ਤੋੜਿਆ। ਉਹ ਸਹੁੰ ਦਾ ਖਜ਼ਾਨਾ ਅੱਜ ਵੀ ਉਹ ਭੁਗਤਦੇ ਫਿਰਦੇ ਨੇ, ਕਿਉਂਕਿ ਝੂਠੀ ਸਹੁੰ ਖਾਣੀ ਤੇ ਖਵਾਉਣੀ ਦੋਨੇ ਮਾੜੀਆਂ ਨੇ। ਇੱਕ ਵੀ ਯਤਨ ਨਹੀਂ ਕਰਿਆ, ਆਰਾਮ ਨਾਲ ਆਪਦੇ ਮਹਿਲਾਂ 'ਚ ਆਪਦੀ ਜਾਇਦਾਦ ਵਧਾ ਲਈ, ਆਪਦੇ ਰਿਸ਼ਤੇਦਾਰ ਤਕੜੇ ਕਰਤੇ, ਆਪਦੇ ਨਾਲ ਦੇ ਸੰਗੀ ਸਾਥੀ ਤਕੜੇ ਕਰਤੇ, ਪਰ ਪੰਜਾਬ ਦਾ ਜਿਹੜਾ ਮਾਤਾਵਾਂ ਭੈਣਾਂ ਦੇ ਹੰਝੂ ਸੀ ਉਹਨਾਂ ਨੂੰ ਪੂੰਝਣ ਦਾ ਯਤਨ ਨਹੀਂ ਕਰਿਆ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਹੌਲੀ ਹੌਲੀ ਧੀਮੇ ਧੀਮੇ ਕਰਕੇ ਕਾਫੀ ਹੱਦ ਤੱਕ ਯਤਨ ਕਰੇ। ਸਰਚ ਵੀ ਹੋਈਆਂ ਵੱਡੀਆਂ, ਮੈਂ ਆਪਣੇ ਹਲਕੇ 'ਚ ਵੀ ਐਮਐਲਏ ਜਦੋਂ ਬਣਿਆ ਦੋ ਵਾਰੀ ਸਰਚ ਕਰੀ ਹੈ, ਪਰ ਜਿਹੜਾ ਇੱਕ ਹੰਭਲਾ ਇਕੱਠੇ ਹੋ ਕੇ ਮਾਰਨਾ, ਉਹਦੀ ਪਲੈਨਿੰਗ ਚੱਲਦੀ ਸੀ ਪਿਛਲੇ 3 ਸਾਲ ਤੋਂ। ਉਹ ਇਹਨਾਂ ਨੇ ਯੁੱਧ ਨਸ਼ੇ ਵਿਰੁੱਧ ਜਦੋਂ ਸ਼ੁਰੂਆਤ ਕਰੀ ਤਾਂ ਸਮੁੱਚਾ ਪੰਜਾਬ ਉਹਨਾਂ ਦੇ ਨਾਲ ਆ ਕੇ ਖੜ੍ਹ ਗਿਆ। ਉਹਨਾਂ ਨੇ ਗਲੀ ਗਲੀ, ਚੁਰਾਹੇ ਚੁਰਾਹੇ, ਅੱਜ ਹਰੇਕ ਗਲੀ ਦੇ ਮੁਹੱਲੇ, ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਸਭ ਜਗ੍ਹਾ ਪੋਸਟਰ ਲੱਗੇ ਨੇ, ਜਿਹਦੇ ਵਿੱਚ ਉਹਨਾਂ ਨੇ ਕਲੀਅਰ ਕਰਿਆ ਹੈ ਵੀ ਕਿਸੇ ਨੂੰ ਡਰਨ ਦੀ ਲੋੜ ਨਹੀਂ, ਇਹਨਾਂ ਨੰਬਰਾਂ 'ਤੇ ਤੁਸੀਂ ਮਿਸ ਕਾਲ ਮਾਰ ਦਿਓ, ਸਾਰੀ ਜਾਣਕਾਰੀ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ। ਉਹਦੇ ਨਾਲ ਪੰਜਾਬ ਦੇ ਲੋਕਾਂ ਦਾ ਉਹਨਾਂ ਨੇ ਵਿਸ਼ਵਾਸ ਜਿੱਤਿਆ। ਇਹੀ ਵਿਸ਼ਵਾਸ ਜਿਹੜਾ 2027 ਵਿੱਚ ਉਹਨਾਂ ਦੇ ਕੰਮ ਆਊਗਾ ਤੇ ਲੋਕ ਫਿਰ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣਗੇ।
ਸਰ, ਪਿਛਲੇ ਦਿਨੀਂ ਇੱਕ ਮਹਿਲਾ ਮੁਲਾਜ਼ਮ ਦੀ ਵੀ ਵੀਡੀਓ ਵਾਇਰਲ ਹੁੰਦੀ ਹੈ, ਉਹ ਗ੍ਰਿਫਤਾਰ ਹੋ ਜਾਂਦੇ ਹੈ, ਤੁਹਾਨੂੰ ਪਤਾ ਹੈ। ਤੇ ਲੋਕ ਕਹਿੰਦੇ ਸੀ ਕਿ ਸਿੱਧੇ ਤੌਰ ਤੇ ਮਾਨ ਸਾਹਿਬ ਦਾ ਉਹਨਾਂ ਦੇ ਨਾਲ ਕਨੈਕਸ਼ਨ ਹੈ, ਤੇ ਫਿਰ ਕਹਿੰਦੇ ਸੀ ਉਹਨਾਂ ਦੀ ਕੋਠੀ ਕਿਉਂ ਨਹੀਂ ਢਾਈ?
ਅਗਰ ਮਾਨ ਸਾਹਿਬ ਦਾ ਸਿੱਧਾ ਕਨੈਕਸ਼ਨ ਹੁੰਦਾ ਤਾਂ ਤੁਸੀਂ ਦੇਖਿਆ ਵੀ ਪੁਰਾਣੇ ਜਿਹੜੇ ਮੰਤਰੀ ਸੰਤਰੀ ਹੁੰਦੇ ਸੀ, ਉਹਨਾਂ ਦੇ ਕੋਈ ਸਾਥੀ ਮਾੜਾ ਵੀ ਕੰਮ ਕਰ ਦਿੰਦੇ ਤਾਂ ਸ਼ਰੇਆਮ ਘੁੰਮਦੇ ਸੀ, ਪੁਲਿਸ ਨਹੀਂ ਸੀ ਫੜਦੀ। ਉਹਨੂੰ ਸੇਮ ਡੇ ਦੇ ਵਿੱਚ ਉਹਨੂੰ ਧਰ ਦਬੋਚਿਆ, ਉਹਨੂੰ ਉਹਦੇ ਅੰਜਾਮ ਤੇ ਪਹੁੰਚਾਇਆ। ਗੱਲ ਮਕਾਨ ਢਾਉਣ ਦੀ ਕਰੀ, ਉਹਦੇ ਵਿੱਚ ਕਾਨੂੰਨ ਦਾ ਦਾਇਰਾ ਹੁੰਦਾ। ਕਾਨੂੰਨ ਦੇ ਦਾਇਰੇ ਮੁਤਾਬਕ ਦੇਖਿਆ ਜਾਊਗਾ ਵੀ ਇਹਦੇ ਕਿੰਨੇ ਪੈਸੇ ਇਹਨੇ ਨਾਲ ਇਹਨੇ ਜੋ ਜਾਇਦਾਦਾਂ ਬਣਾਈਆਂ ਉਹ ਜ਼ਬਤ ਵੀ ਹੋਣਗੀਆਂ। ਅਗਰ ਕੋਈ ਇਹਨਾਂ ਪੈਸਿਆਂ ਨਾਲ ਕੋਈ ਮਕਾਨ ਬਣਾਇਆ, ਉਹ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਉਹ ਮਕਾਨ ਦੇ ਉੱਤੇ ਵੀ ਪੀਲਾ ਪੰਜਾ ਤੇ ਬੁਲਡੋਜ਼ਰ ਚੱਲੂਗਾ, ਇਹ ਵਿਸ਼ਵਾਸ ਰੱਖਿਓ।
ਬਹੁਤ ਬਹੁਤ ਧੰਨਵਾਦ ਸਰ ਸਮਾਂ ਦੇਣ ਲਈ। ਸੋ ਇਹ ਸਨ ਸਾਡੇ ਨਾਲ ਐਮਐਲਏ ਕੁਲਵੰਤ ਸਿੱਧੂ ਜੀ ਤੇ ਗੱਲਬਾਤ ਕੀਤੀ ਹੈ ਅਸੀਂ ਪੰਜਾਬ ਦੇ ਮਸਲਿਆਂ ਤੇ। ਤਾਂ ਤੁਸੀਂ ਵੀ ਦੇਖੋ ਇੱਦਾਂ ਦੀ ਹੋਰ ਵੀਡੀਓਜ਼ ਅਪਡੇਟ, ਇੱਦਾਂ ਦੀ ਅਪਡੇਟ ਦੇਣ ਲਈ ਤੁਹਾਡੇ ਨਾਲ ਰੂਬਰੂ ਰਵਾਂਗੇ ਹਮੇਸ਼ਾ ਤੋਂ ਹੀ। ਤਾਂ ਤੁਸੀਂ ਦੇਖਦੇ ਰਹੋ city home news. Cameraman ਵਿਕਾਸ ਦੇ ਨਾਲ ਧੰਨਵਾਦ।